ਤੀਸਰੇ ਦਿਨ ਵੀ ਅਕਲੀਆ ਪਿੰਡ ਦੇ ਨੌਜਵਾਨ ਦੀ ਲਾਸ਼ ਦਾ ਨਹੀਂ ਹੋਇਆ ਸੰਸਕਾਰ, ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਤੀਸਰੇ ਦਿਨ ਵੀ ਮਾਨਸਾ ਬਰਨਾਲਾ ਰੋਡ ਜਾਮ। ਅੱਜ ਸ਼ਾਮ ਕਰੀਬ ਛੇ ਵਜੇ ਜਾਣਕਾਰੀ ਦਿੰਦਿਆਂ ਐਂਟੀ ਡਰੱਗ ਟਾਸਕ ਫੋਰਸ ਦੇ ਸੰਚਾਲਕ ਪਰਮਿੰਦਰ ਸਿੰਘ ਝੋਟਾ ਨੇ ਕਿਹਾ ਕਿ ਬੀਤੇ ਦਿਨ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆ ਵਿਖੇ ਗੁਰਪ੍ਰੀਤ ਸਿੰਘ ਨਾਮੀ ਛੱਬੀ ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਸੀ। ਇਸ ਤੋਂ ਬਾਅਦ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਲਾਸ਼ ਨੂੰ ਮਾਨਸਾ ਬਰਨਾਲਾ ਰੋਡ ਉੱਪਰ ਰੱਖ ਕੇ ਨਸ਼ਾ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੋਗਾ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ ਅਤੇ ਇਸ ਤੋਂ ਪਹਿਲਾਂ ਵੀ ਨੌ ਗਿਆਰਾਂ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਚੁੱਕੇ ਹਨ। ਉਹਨਾਂ ਕਿਹਾ ਕਿ ਨਸ਼ਾ ਸਮਗਲਰਾਂ ਦੀ ਪੁਲਿਸ ਨੂੰ ਜਾਣਕਾਰੀ ਵੀ ਦਿੱਤੀ ਜਾਂਦੀ ਹੈ, ਪਰ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਪਿਛਲੇ ਦਿਨੀ ਗੁਰਪ੍ਰੀਤ ਸਿੰਘ ਨੌਜਵਾਨ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਈ ਸੀ ਅਤੇ ਇੱਕ ਸਾਲ ਪਹਿਲਾਂ ਇਸ ਦੇ ਪਿਤਾ ਦੀ ਵੀ ਮੌਤ ਹੋ ਚੁੱਕੀ ਹੈ ਅਤੇ ਹੁਣ ਘਰ ਵਿੱਚ ਦੋ ਜਵਾਨ ਭੈਣਾਂ ਤੇ ਮਾਂ ਰਹਿ ਗਈਆਂ ਹਨ। ਉਹਨਾਂ ਕਿਹਾ ਕਿ ਨਸ਼ਾ ਸਮਗਲਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਅਤੇ ਪੀੜਤ ਪਰਿਵਾਰ ਨੂੰ ਆਰਥਿਕ ਸਹਾਇਤਾ ਦੀ ਮਦਦ ਦਿੱਤੀ ਜਾਵੇ। ਉੱਥੇ ਉਹਨਾਂ ਕਿਹਾ ਕਿ ਜਦੋਂ ਤੱਕ ਸਰਕਾਰ ਵੱਲੋਂ ਨਸ਼ਾ ਸਮਗਲਰਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਨੌਜਵਾਨ ਦੀ ਲਾਸ਼ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ।
ਮੁ- ਨੌਜਵਾਨ ਦੀ ਲਾਸ਼ ਪਈ ਹੈ ਜੀ, ਤੀਜਾ ਦਿਨ ਹੋ ਗਿਆ, ਤੀ- ਅੜ- ਅ, ਚੌਥਾ ਦਿਨ ਅੱਜ। ਇੰਜੈਕਸ਼ਨ ਵਾਲਾ ਨੌਜਵਾਨ ਮਰਿਆ ਹੈਗਾ ਓਵਰਡੋਜ਼ ਹੋ ਕੇ। ਇੱਥੇ ਜੋਗੇ ਸ਼ਰੇਆਮ ਨਸ਼ਾ ਵਿਕਦਾ ਹੈ। ਸ਼ਰੇਆਮ ਵਿਕਦਾ, ਬੜੇ ਲੰਬੇ ਚਿਰ ਤੋਂ ਵਿਕਦਾ। ਗਿਆਰਵੀਂ ਮੌਤ ਹੈ ਹਨਾ ਜੀ, ਦੋ ਸਕੇ ਭਾਈ ਮਰੇ ਨੇ। ਸਾਡੇ ਮਾਂ ਰੋ- ਹਰੇਕ ਥਾਂ ਹੁੰਦੀ ਹੈ ਰੋਜ਼ ਰੋਜ਼। ਇਹ ਲੋ- ਬਾਹਲੇ ਲੋਕ ਐਵੇਂ ਹੀ ਕਹਿ ਰਹੇ ਵੀ ਨਸ਼ੇ ਨਾਲ ਮਰਿਆ। ਭਾਈ ਨਸ਼ਾ ਨਾਲ ਮਰਿਆ ਕਿਉਂ? ਇਹਦਾ ਨਸ਼ਾ ਵਿਕਦਾ ਤਾਂ ਹੀ ਮਰਿਆ। ਹੋਰ ਕ- ਦੁੱਧ ਘਿਓ ਲੈ ਕੇ ਮਰ ਜੇ, ਗਰਾਊਂਡ 'ਚ ਜਾ ਕੇ ਥੋੜੀ ਮਰੂਗਾ ਕਿ ਉਹ ਨਸ਼ਾ ਹੈ ਆਮ ਹੈ। ਸੋ ਭਾਈ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਜਿਹੜੇ ਵੇਚਦੇ ਨੇ ਉਹ ਜ਼ਮੀਨਾਂ ਅਕਵਾਇਰ ਕਰ ਲੈਣ, ਬਥੇਰਾ ਲੱਖ ਲੱਖ ਦਾ ਨਸ਼ਾ ਵੇਚਦੇ ਨੇ ਇੱਕ ਦਿਨ 'ਚ, ਇੱਕ ਦਿਨ 'ਚ ਲੱਖ ਰੁਪਏ ਦਾ। ਕਹਿੰਦੇ ਫੈਸ਼ਨ 'ਚ ਵੀ ਏਸੀ ਲਵਾਏ ਹੋਏ ਨੇ। ਉਹਨਾਂ ਨੂੰ ਮਾਰਨ ਦਾ ਜਾਇਦਾਦਾਂ ਨੂੰ ਅਕਵਾਇਰ ਕਰਨਾ। ਇਹ ਜਵਾਕ ਹੈ, ਇਹਦਾ ਇਹਦਾ ਕਰਨ ਵਾਲਾ ਤਾਂ ਮਰ ਗਿਆ, ਕਹਾਂ ਦੋ ਭੈਣਾਂ ਨੇ, ਕਿਸ ਦਾ ਵੀ ਮਰ ਸਕਦਾ ਹੈ। ਨਸ਼ਾ ਆਮ ਹੈ, ਸਾਡੇ ਸ਼ਹਿਰ 'ਚ ਗਲੀ ਗਲੀ ਵਿਕੀ ਜਾਂਦਾ ਹੈ। ਜਵਾਕ ਸਕੂਲ ਦੇ ਕਿਸ ਦਾ ਵੀ ਲੈ ਕੇ ਮਰ ਜੇ, ਬਥੇਰੇ ਮਰਦੇ ਨੇ। ਹਾਂ, ਤਕੜੇ ਦਾ ਮਰ ਜੇ, ਅਗਲਾ ਬੋਲਦਾ ਨਹੀਂ, ਮਾਤੜ ਜਾ ਰੋਡ ਤੇ ਧਰ ਲੈਂਦਾ ਹੈ, ਉਹਦਾ ਪਤਾ ਲੱਗ ਜਾਂਦਾ, ਤਕੜੇ ਬੋਲਦੇ ਨਹੀਂ। ਸੋ ਭਾਈ ਦਾ ਉਹ ਰੱਖਿਆ ਜਾਵੇ ਖਿਆਲ, ਛੇਤੀ ਤੋਂ ਛੇਤੀ ਹੱਲ ਕਰਿਆ ਜਾਵੇ ਉਹਦਾ ਹਨਾ।